SD number 1 news TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PSD number 1 news TV.
ਲਾਓ ਮਾੜਾ ਜਿਹਾ ਅੱਗ ਜੀ ਲਾਓ, ਅੱਗ ਜੀ ਦਿਖਾਓ ਅੱਗ ਲਾਓ ਬਈ, ਅੱਗ ਲਾਓ। ਕੱਲੇ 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 ਕੱਲੇ, ਹੈਲੋ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਏਕਤਾ ਜਿੰਦਾਬਾਦ, ਜਿੰਦਾਬਾਦ, ਏਕਤਾ
ਮਾਰੋ ਤੇ ਕੈਮਰਾ।
ਲੋਹੜੀ ਬਾਲ ਰਹੇ ਹੋ, ਕਿਹੜੀਆਂ ਕਾਪੀਆਂ ਸਾੜੀਆਂ, ਕੀ ਗੱਲਬਾਤ ਹੈ ਜੀ?
ਮੈਂ ਰਘਵੀਰ ਸਿੰਘ ਨਿਆਲ, ਬਲਾਕ ਖਜ਼ਾਨਚੀ ਪਾਤੜਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਸਾਡੀਆਂ ਪੰਪ ਤੇ ਜਿਹੜਾ ਸਾਡਾ ਅੱਜ ਪ੍ਰੋਗਰਾਮ ਹੈ, ਇਹ ਸੰਵਿਧਾਨ ਦੀਆਂ ਕਾਪੀਆਂ ਅਸੀਂ ਸਾੜਨ ਲੱਗੇ ਹਾਂ, ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਲੋਲੀ ਚੋਪੀ ਸਾਨੂੰ ਕਰਨ ਲੱਗੀ ਹੋਈ ਹੈ। ਹੁਣ ਸੁਪਰੀਮ ਕੋਰਟ ਹੈ ਜਿਹੜਾ, ਉਹਨੇ ਕਮੇਟੀ ਬਣਾਤੀ, ਕਮੇਟੀ ਦੇ ਵਿੱਚੋਂ ਨਿਕਲਣਾ ਕੱਖ ਨਹੀਂ। ਪਰ ਜਿਹੜੀ ਸਾਡੀ ਲੜਾਈ ਹੈ, ਜਿੰਨਾ ਚਿਰ ਤਿੰਨੇ ਕਾਨੂੰਨਾਂ ਤੇ ਕਾਟਾ ਨਹੀਂ ਵੱਜਦਾ ਹੈਗਾ, ਓਨਾ ਚਿਰ ਜਿਹੜਾ ਸਾਡਾ ਪ੍ਰੋਗਰਾਮ ਹੈ ਐਸੇ ਲੋਟੀ ਉੱਥੇ ਚੱਲਦਾ ਰਹੂਗਾ ਦਿੱਲੀ, ਜਿਹੜਾ ਪੰਪ ਤੇ ਇੱਥੇ ਵੀ ਸਾਡਾ ਚੱਲਦਾ ਰਹੂਗਾ। ਅੱਜ ਲੋਹੜੀ ਦੇ ਮੌਕੇ ਤੇ ਅਸੀਂ ਇਹ ਜਿਹੜਾ ਸੰਵਿਧਾਨ ਦੀਆਂ ਕਾਪੀਆਂ ਨੇ, ਇਹ ਅਸੀਂ ਅੱਜ ਇੱਥੇ ਸਾੜ ਰਹੇ ਹਾਂ।
ਅਗਲਾ ਤੁਹਾਡਾ ਕੀ ਟੀਚਾ ਹੋਊਗਾ? ਤੁਹਾਨੂੰ ਸਰਕਾਰ ਲੱਗ ਰਿਹਾ ਵੀ ਦਬ ਰਹੀ ਹੈ ਜਾਂ ਅੱਜ ਦੁਸ਼ਯੰਤ ਚੌਟਾਲੇ ਦੀ ਵੀ ਉੱਥੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਸੀਗੀ?
15 ਤਰੀਕ ਦੀ ਸਾਡੀ ਫੇਰ ਮੀਟਿੰਗ ਹੈ। ਅੱਜ ਤੋਂ ਪਹਿਲਾਂ ਬੜੀਆਂ ਮੀਟਿੰਗਾਂ ਹੋ ਲਈਆਂ, ਪਰ ਇੱਕੋ ਗੱਲ ਹੈ, ਰਟਿਆ ਰਟਾਇਆ ਜਵਾਬ, ਇੱਕੋ ਹੀ ਗੱਲ ਕਿ ਇਹਦੇ ਵਿੱਚ ਸੋਧ ਕਰ ਦਿੰਦੇ ਆ, ਸੋਧ ਕਰ ਦਿੰਦੇ ਆ, ਸੋਧ ਕਰ ਦਿੰਦੇ ਆ, ਪਰ ਸਾਡਾ ਸੋਧ ਤੇ ਕੋਈ ਸਮਝੌਤਾ ਨਹੀਂ। ਸਾਡਾ ਜਿੰਨਾ ਚਿਰ ਕਾਟਾ ਨਹੀਂ ਮਾਰਦੇ ਤਿੰਨੇ ਕਾਨੂੰਨਾਂ ਤੇ, ਰੱਦ ਨਹੀਂ ਕਰਦੇ ਹੈਗੇ, ਰੱਦੀ ਦੀ ਟੋਕਰੀ ਦੇ ਵਿੱਚ ਡੇਗਦੇ ਨਹੀਂ ਹੈਗੇ, ਓਨਾ ਚਿਰ ਸਾਡਾ ਜਿਹੜਾ ਦਿੱਲੀ ਮਾਰਚ ਹੈ, ਮੋਰਚਾ ਲੱਗਿਆ ਹੋਇਆ ਹੈ, ਸਾਰੀਆਂ ਪਾਰਟੀਆਂ ਦਾ, ਸਾਡੀ ਇਕੱਲੀ ਜਥੇਬੰਦੀ ਨਹੀਂ, ਉਸੇ ਲੋਟ ਚੱਲਦਾ ਰਹੂਗਾ।
ਕਾਫੀ ਜ਼ਿਆਦਾ ਕਿਸਾਨ ਵੀ ਵਿਚਾਰੇ ਠੰਡ ਦੇ ਨਾਲ ਉੱਥੇ ਬੁਰੇ ਹਾਲਤ ਬੈਠੇ, ਕੁਛ ਮਰਗਤਾਂ ਵੀ ਹੋ ਗਿਆ, ਸ਼ਹੀਦ ਹੋਏ ਆ ਵਿਚਾਰੇ ਕਿਸਾਨ ਆਪਣੇ। ਤਾਂ ਕਿਵੇਂ ਲੱਗ ਰਿਹਾ ਹੁਣ ਇਹ ਕੇਂਦਰ ਸਰਕਾਰ ਦੇ ਕਾਫੀ ਦਬਾਅ ਵਿੱਚ ਹੈ?
ਜਿਹੜੀ ਕੇਂਦਰ ਸਰਕਾਰ ਹੈ, ਇਹਨੂੰ ਬੜੀ ਵੱਡੀ ਫਟਕਾਰ ਲਾਈ ਹੈ ਸੁਪਰੀਮ ਕੋਰਟ ਨੇ ਵੀ ਇੰਨੇ ਬੰਦੇ ਮਰ ਰਹੇ ਨੇ, ਤੁਸੀਂ ਰੋਜ਼ ਮੀਟਿੰਗਾਂ ਰੱਖ ਕੇ ਬਹਿ ਜਾਂਦੇ ਹੋ, ਕਿਉਂ ਨਹੀਂ ਇਹਨੂੰ ਇੱਕ ਪਾਸੇ ਲਾਉਂਦੇ ਹੈਗੇ? ਪਰ ਇਹ ਮੋਦੀ ਸਰਕਾਰ ਹੈ, ਮੈਂ ਤਾਂ ਇਹੀ ਕਹੂੰਗਾ ਕਿ ਜਿਹਨੇ ਚਾਹ ਵੇਚੀ ਹੋਵੇ ਉਹ ਦੇਸ਼ ਕੀ ਚਲਾਊਗਾ? ਇਹਦਾ ਕੋਈ ਹੱਲ ਨਹੀਂ ਕੱਢ ਰਹੀ। ਹੁਣ 15 ਤਰੀਕ ਦੀ ਫੇਰ ਮੀਟਿੰਗ ਰੱਖੀ ਹੋਈ ਹੈ, ਉਹਦੇ ਵਿੱਚੋਂ ਸਾਡੇ ਹਿਸਾਬ ਤਾਂ ਕੋਈ ਨਿਕਲਣ ਵਾਲਾ ਹੈ ਨਹੀਂ। ਪਰ ਮੀਟਿੰਗ ਤੇ ਅਸੀਂ ਜਾਂਦੇ ਹਾਂ, ਕਿਉਂਕਿ ਸਾਨੂੰ ਲੋਕ ਇਹ ਨਾ ਕਹਿਣ ਵੀ ਇਹ ਮੀਟਿੰਗ ਰੱਦ ਕਰ ਦਿੰਦੇ ਨੇ, ਕਿਸੇ ਸਮਝੌਤੇ ਨੂੰ ਸਿਰੇ ਲੱਗਣ ਤੇ ਹੱਕ 'ਚ ਨਹੀਂ ਹਨ। ਮੀਟਿੰਗ ਤੇ 15 ਤਰੀਕ ਨੂੰ ਅਸੀਂ ਫੇਰ ਜਾਵਾਂਗੇ, ਅੱਗੇ ਦੇਖੋ ਕੀ ਨਿਕਲਦਾ, ਅੱਗੇ 26 ਜਨਵਰੀ ਆ ਰਹੀ ਹੈ।
ਪੂਰੇ ਭਾਰਤ ਦੇ ਕਿਸਾਨ ਸਾਰੇ ਉੱਥੇ ਜਾ ਕੇ ਬੈਠੇ ਦਿੱਲੀ ਬਾਰਡਰਾਂ ਤੇ। ਕਿਵੇਂ ਲੱਗ ਰਿਹਾ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੇ ਕੀ ਪੋਜੀਸ਼ਨ, ਕੀ ਸਿੱਟੇ ਨਿਕਲਣਗੇ ਇਹਨਾਂ ਗੱਲਾਂ ਨਾਲ?
ਸਾਨੂੰ ਬੀਜੇਪੀ ਦਾ ਪਤਾ ਨਹੀਂ ਕੀ ਨਿਕਲਣਾ, ਪਰ ਸਾਡਾ ਇੱਕ ਦ੍ਰਿੜ ਨਿਸ਼ਚਾ ਹੈ, ਜਿੰਨਾ ਚਿਰ ਇਹ ਤਿੰਨੇ ਕਾਨੂੰਨਾਂ ਦੇ ਕਾਟਾ ਨਹੀਂ ਵੱਜਦਾ, ਓਨਾ ਚਿਰ ਅਸੀਂ ਦਿੱਲੀ ਦਾ ਜਿਹੜਾ ਪੈਂਡਾ ਨਹੀਂ ਬਿਲਕੁਲ ਨਹੀਂ ਛੱਡਣਾ ਹੈਗਾ।
ਹੋਰ ਜੀ।
ਕੇਂਦਰ ਸਰਕਾਰ ਮੁਰਦਾਬਾਦ।
Subscribe to my channel. And also press this